ਮਿਸਲ ਸ਼ਬਦ ਅਰਬੀ ਭਾਸ਼ਾ ਦੇ ਵਿੱਚੋਂ ਲਿਆ ਗਿਆ, ਜਿਸ ਦਾ ਅਰਥ ਹੁੰਦਾ ਹੈ ਸਮਾਨ। ਸਤਾਰਾਂ ਸੌ ਅੜਤਾਲੀ ਨੂੰ ਪੈਂਹਠ ਜਥਿਆਂ ਨੂੰ ਬਾਰਾਂ ਸਿੱਖ ਮਿਸਲਾਂ ਵਿੱਚ ਵੰਡਿਆ ਗਿਆ। ਦਲ ਖਾਲਸਾ ਦੇ ਪਹਿਲੇ ਸੁਪਰੀਮ ਕਮਾਂਡਰ ਵਜੋਂ ਸੇਵਾ ਨਿਭਾਈ। ਇਹਨਾਂ ਜਥਿਆਂ ਨੂੰ ਸਤਾਰਾਂ ਸੌ ਅੜਤਾਲੀ ਈਸਵੀ ਦੇ ਵਿੱਚ ਬਾਰਾਂ ਮਿਸਲਾਂ ਵਿੱਚ ਸੰਗਠਿਤ ਕਰ ਦਿੱਤਾ। MaharajaRanjitSingh ਦਾ ਵਿਆਹ ਸਰਦਾਰ ਜੈ ਸਿੰਘ ਕਨ੍ਹਈਆ ਦੀ ਪੋਤੀ ਨਾਲ ਹੋਇਆ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਪ੍ਰੀਤ ਸਿੰਘ। ਇਹ ਸਾਡੀ ਇਸ ਚੈਨਲ ਦੇ ਉੱਤੇ ਪਹਿਲੀ ਵੀਡੀਓ ਹੈ, ਜਿਸ ਵਿੱਚ ਅਸੀਂ ਬਾਬਾ BandaSinghBahadur ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਮਿਸਲਾਂ ਦੇ ਆਉਣ ਅਤੇ ਉਹਨਾਂ ਦੇ ਜਥੇਦਾਰਾਂ ਦੀਆਂ ਰਣਨੀਤੀਆਂ ਅਤੇ ਮੁਗਲ ਅਫਗਾਨ ਹਮਲਿਆਂ ਦੌਰਾਨ ਏਕਤਾ ਦੀ ਅਦਭੁਤ ਕਹਾਣੀ, ਇਤਿਹਾਸਕ ਤੱਥਾਂ, ਤਾਰੀਖਾਂ ਅਤੇ ਪ੍ਰਮਾਣਿਤ ਸਰੋਤਾਂ ਤੇ ਆਧਾਰਿਤ ਗੱਲਬਾਤ ਕਰਾਂਗੇ। ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਬਾਬਾ BandaSinghBahadur ਦੀ ਬੇਰਹਿਮੀ ਦੇ ਨਾਲ ਸ਼ਹਾਦਤ ਤੋਂ ਬਾਅਦ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਇੱਕ ਨਵਾਂ ਰੂਪ ਮਿਲਿਆ। ਮੁਗਲ ਅਫਗਾਨਾਂ ਦੇ ਅਤਿਆਚਾਰਾਂ ਦੇ ਵਿਰੁੱਧ ਲੜਦੇ ਹੋਏ ਸਿੱਖ ਯੋਧਿਆਂ ਨੇ ਪੈਂਹਠ ਛੋਟੇ ਵੱਡੇ ਜਥਿਆਂ ਦੇ ਵਿੱਚ ਸੰਗਠਿਤ ਹੋ ਕੇ ਖੇਤਰੀ ਪੱਧਰ ਤੇ ਸੰਘਰਸ਼ ਜਾਰੀ ਰੱਖਿਆ। ਇਹ ਜਥੇ ਸ਼ੁਰੂ ਵਿੱਚ ਅਲੱਗ-ਅਲੱਗ ਰਣਨੀਤੀਆਂ ਅਪਣਾਉਂਦੇ ਸਨ, ਪਰੰਤੂ ਮੁਗਲਾਂ ਅਤੇ ਅਫਗਾਨ ਹਮਲਾਵਰਾਂ ਦੇ ਖਿਲਾਫ ਲੜਾਈ ਵੇਲੇ ਇਹ ਇਕਜੁੱਟ ਹੋ ਜਾਂਦੇ ਸਨ। ਨਵਾਬ ਕਪੂਰ ਸਿੰਘ ਅਤੇ ਜੱਸਾ ਸਿੰਘ ਆਹਲੂਵਾਲੀਆ ਵਰਗੇ ਸਰਦਾਰਾਂ ਨੇ ਇਹਨਾਂ ਜਥਿਆਂ ਨੂੰ ਸਤਾਰਾਂ ਸੌ ਅੜਤਾਲੀ ਈਸਵੀ ਦੇ ਵਿੱਚ ਬਾਰਾਂ ਮਿਸਲਾਂ ਵਿੱਚ ਸੰਗਠਿਤ ਕਰ ਦਿੱਤਾ, ਜਿਸ ਵਿੱਚ ਦਲ ਖਾਲਸਾ ਦੀ ਸਥਾਪਨਾ ਹੋਈ। ਮਿਸਲ ਸ਼ਬਦ ਅਰਬੀ ਭਾਸ਼ਾ ਦੇ ਵਿੱਚੋਂ ਲਿਆ ਗਿਆ, ਜਿਸ ਦਾ ਅਰਥ ਹੁੰਦਾ ਹੈ ਸਮਾਨ, ਮਤਲਬ ਇਕੁਅਲ, ਜੋ ਸਿੱਖਾਂ ਦੀ ਸਮਾਨਤਾ ਅਤੇ ਭਾਈਚਾਰਕ ਏਕਤਾ ਨੂੰ ਦਰਸਾਉਂਦੀ ਹੈ। ਸਤਾਰਾਂ ਸੌ ਅੜਤਾਲੀ ਨੂੰ ਵਿਸਾਖੀ ਵਾਲੇ ਦਿਨ ਸਰਬੱਤ ਖਾਲਸਾ ਦੀ ਇੱਕ ਸਭਾ ਦੇ ਵਿੱਚੋਂ ਪੈਂਹਠ ਜਥਿਆਂ ਨੂੰ ਬਾਰਾਂ ਸਿੱਖ ਮਿਸਲਾਂ ਵਿੱਚ ਵੰਡਿਆ ਗਿਆ। ਹਰ ਮਿਸਲ ਦਾ ਆਪਣਾ ਸਰਦਾਰ ਹੁੰਦਾ ਸੀ, ਝੰਡਾ ਹੁੰਦਾ ਸੀ ਅਤੇ ਅਲੱਗ-ਅਲੱਗ ਖੇਤਰ ਹੁੰਦਾ ਸੀ, ਪਰੰਤੂ ਧਾਰਮਿਕ ਖਤਰੇ ਸਾਹਮਣੇ ਆਉਣ ਤੇ ਸਾਰੇ ਮਿਸਲ ਇਕਜੁੱਟ ਹੋ ਜਾਂਦੇ ਸਨ। ਨਵਾਬ ਕਪੂਰ ਸਿੰਘ ਨੇ ਇਸ ਏਕਤਾ ਨੂੰ ਮਜ਼ਬੂਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ, ਜਦੋਂ ਕਿ ਜੱਸਾ ਸਿੰਘ ਆਹਲੂਵਾਲੀਆ ਨੇ ਦਲ ਖਾਲਸਾ ਦੇ ਪਹਿਲੇ ਸੁਪਰੀਮ ਕਮਾਂਡਰ ਵਜੋਂ ਸੇਵਾ ਨਿਭਾਈ। ਆਓ ਹੁਣ ਜਾਣਦੇ ਹਾਂ ਵੱਖ-ਵੱਖ ਮਿਸਲਾਂ ਦੇ ਨਾਮ ਤੇ ਉਹਨਾਂ ਦੇ ਕਾਰਜ ਤੇ ਗਤੀਵਿਧੀਆਂ ਬਾਰੇ। ਪਹਿਲਾਂ ਆਉਂਦੀ ਹੈ ਰਾਮਗੜ੍ਹੀਆ ਮਿਸਲ। ਜੱਸਾ ਸਿੰਘ ਰਾਮਗੜ੍ਹੀਆ ਇਸ ਮਿਸਲ ਦਾ ਮੁਖੀ ਹੁੰਦੇ ਸੀ। ਉਹ ਇੱਕ ਬਹਾਦਰ ਸਰਦਾਰ, ਨਿਡਰ ਸਿਪਾਹੀ ਸੀ। ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੌਰਾਨ ਉਸ ਨੂੰ ਸਿੱਖਾਂ ਦੇ ਪ੍ਰਮੁੱਖ ਨੇਤਾਵਾਂ ਵਿੱਚ ਗਿਣਿਆ ਜਾਣ ਲੱਗਾ। ਉਸ ਨੇ ਅੰਮ੍ਰਿਤਸਰ ਦੇ ਰਾਮ ਰੌਣੀ ਕਿਲ੍ਹੇ ਨੂੰ ਮਜ਼ਬੂਤ ਕੀਤਾ ਅਤੇ ਇਸ ਦਾ ਨਾਮ ਰਾਮਗੜ੍ਹ ਰੱਖਿਆ। ਇਸ ਕਾਰਨ ਇਸ ਮਿਸਲ ਨੂੰ ਰਾਮਗੜ੍ਹੀਆ ਮਿਸਲ ਕਿਹਾ ਜਾਣ ਲੱਗਾ। ਇਸ ਮਿਸਲ ਦੇ ਕਬਜ਼ੇ ਦੇ ਵਿੱਚ ਜਲੰਧਰ, ਦੁਆਬਾ, ਬਟਾਲੇ ਤੇ ਕਲਾਨੌਰ ਵਾਲੇ ਕਸਬੇ ਸ਼ਾਮਲ ਸਨ। ਇਹਨਾਂ ਦੇ ਕੋਲ ਤਿੰਨ ਹਜ਼ਾਰ ਘੋੜਸਵਾਰ ਸਨ। ਅਗਲੀ ਆਉਂਦੀ ਹੈ ਜੀ ਭੰਗੀ ਮਿਸਲ। ਇਸ ਮਿਸਲ ਨੂੰ ਸਾਰੀਆਂ ਮਿਸਲਾਂ ਦੇ ਵਿੱਚੋਂ ਸਭ ਤੋਂ ਮਜ਼ਬੂਤ ਅਤੇ ਮਹੱਤਵਪੂਰਨ ਮੰਨਿਆ ਜਾਂਦਾ ਸੀ। ਇਸ ਮਿਸਲ ਦਾ ਮੋਢੀ ਸਰਦਾਰ ਜੱਸਾ ਸਿੰਘ ਸੀ, ਜੋ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੰਜਵੜ ਦਾ ਰਹਿਣ ਵਾਲਾ ਸੀ। ਉਹ ਬਾਬਾ BandaSinghBahadur ਦੀ ਫੌਜ ਦੇ ਵਿੱਚ ਰਹਿੰਦਿਆਂ ਮੁਗਲਾਂ ਵਿਰੁੱਧ ਲੜਿਆ ਸੀ। ਜੱਸਾ ਸਿੰਘ ਤੋਂ ਬਾਅਦ ਸਰਦਾਰ ਜਗਤ ਸਿੰਘ ਇਸ ਮਿਸਲ ਦੇ ਆਗੂ ਬਣੇ। ਕਿਹਾ ਜਾਂਦਾ ਹੈ ਕਿ ਜਗਤ ਵਿੱਚ ਭੰਗ ਦੇ ਆਦੀ ਸਨ, ਇਸ ਕਾਰਨ ਇਸ ਮਿਸਲ ਦਾ ਨਾਂ ਭੰਗੀ ਮਿਸਲ ਪਿਆ। ਸਰਦਾਰ ਗੁੱਜਰ ਸਿੰਘ, ਸੋਭਾ ਸਿੰਘ ਅਤੇ ਲਹਿਣਾ ਸਿੰਘ, ਜਿਨ੍ਹਾਂ ਨੇ ਸਤਾਰਾਂ ਸੌ ਚੌਂਹਠ ਈਸਵੀ ਦੇ ਵਿੱਚ ਲਾਹੌਰ ਉੱਤੇ ਕਬਜ਼ਾ ਕੀਤਾ ਸੀ, ਇਸ ਮਿਸਲ ਦੇ ਪ੍ਰਮੁੱਖ ਮੁਖੀ ਸਨ। ਲਾਹੌਰ ਤੋਂ ਇਲਾਵਾ ਅੰਮ੍ਰਿਤਸਰ, ਸਿਆਲਕੋਟ, ਗੁਜਰਾਤ ਇਸ ਮਿਸਲ ਦੇ ਕਬਜ਼ੇ ਵਿੱਚ ਸਨ। ਇਸ ਮਿਸਲ ਦੀ ਲੜਾਕੂ ਤਾਕਤ ਦਸ ਹਜ਼ਾਰ ਦੇ ਕਰੀਬ ਘੋੜਸਵਾਰ ਦੱਸੀ ਜਾਂਦੀ ਹੈ। ਅੱਗੇ ਆਉਂਦੀ ਹੈ ਜੀ ਕਨਈਆ ਮਿਸਲ। ਇਸ ਮਿਸਲ ਦਾ ਮੋਢੀ ਸਰਦਾਰ ਅਮਰ ਸਿੰਘ ਸੀ, ਜੋ ਲਾਹੌਰ ਜ਼ਿਲ੍ਹੇ ਦੇ ਪਿੰਡ ਕਾਨਾ ਕੱਚਾ ਦਾ ਵਸਨੀਕ ਸੀ। ਇਸੇ ਕਰਕੇ ਇਸ ਮਿਸਲ ਨੂੰ ਕਾਨੇ ਵਾਲੀਆਂ ਜਾਂ ਕਨਈਆ ਮਿਸਲ ਵਜੋਂ ਜਾਣਿਆ ਜਾਣ ਲੱਗਾ। ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਇਸ ਮਿਸਲ ਦਾ ਪ੍ਰਸਿੱਧ ਆਗੂ ਜੈ ਸਿੰਘ ਕਨਈਆ ਸੀ, ਜਿਸ ਦੇ ਅਧੀਨ ਇਸ ਮਿਸਲ ਨੇ ਬਹੁਤ ਤਰੱਕੀ ਕੀਤੀ। ਇਸ ਦਾ ਕਬਜ਼ਾ ਬਿਆਸ ਅਤੇ ਰਾਵੀ ਦਰਿਆਵਾਂ ਦੇ ਵਿਚਕਾਰ ਦਾ ਖੇਤਰ ਹੁੰਦਾ ਸੀ, ਜਿਵੇਂ ਕਿ ਮੁਕੇਰੀਆਂ, ਘੜੌਂਦਾ, ਗਾਜੀਪੁਰ ਤੇ ਪਠਾਨਪੁਰ ਇਸ ਮਿਸਲ ਦੇ ਕਬਜ਼ੇ ਵਿੱਚ ਸਨ। MaharajaRanjitSingh ਦਾ ਵਿਆਹ ਸਰਦਾਰ ਜੈ ਸਿੰਘ ਕਨਈਆ ਦੀ ਪੋਤੀ ਨਾਲ ਹੋਇਆ ਸੀ। ਇਸ ਮਿਸਲ ਦੀ ਲੜਾਕੂ ਤਾਕਤ ਅੱਠ ਹਜ਼ਾਰ ਦੇ ਕਰੀਬ ਘੋੜਸਵਾਰ ਸੀ। ਅੱਗੇ ਆਉਂਦੀ ਹੈ ਜੀ ਆਹਲੂਵਾਲੀਆ ਮਿਸਲ। ਦਲ ਖਾਲਸਾ ਦੀ ਸਥਾਪਨਾ ਕਰਨ ਵਾਲੇ ਪ੍ਰਸਿੱਧ ਸਰਦਾਰ ਜੱਸਾ ਸਿੰਘ ਇਸ ਮਿਸਲ ਦੇ ਪਹਿਲੇ ਮੁਖੀ ਸਨ। ਜੱਸਾ ਸਿੰਘ ਆਹਲੂਵਾਲੀਆ ਪਹਿਲਾਂ ਫੈਜ਼ਲਪੁਰੀਆ ਮਿਸਲ ਨਾਲ ਰਿਹਾ ਕਰਦੇ ਸਨ। ਜਦੋਂ ਉਹ ਕਾਫੀ ਤਾਕਤਵਰ ਹੋ ਗਏ ਤਾਂ ਉਹਨਾਂ ਨੇ ਆਪਣੀ ਇੱਕ ਨਵੀਂ ਮਿਸਲ ਦੀ ਸਥਾਪਨਾ ਕੀਤੀ, ਜਿਸ ਦਾ ਨਾਂ ਜੱਸਾ ਸਿੰਘ ਪਿੰਡ ਆਲੂ ਲਾਹੌਰ ਦੇ ਵਸਨੀਕ ਸੀ, ਇਸ ਲਈ ਇਸ ਮਿਸਲ ਨੂੰ ਆਹਲੂਵਾਲੀਆ ਮਿਸਲ ਕਿਹਾ ਜਾਣ ਲੱਗਾ। ਜੱਸਾ ਸਿੰਘ ਦੀਆਂ ਜਾਇਦਾਦਾਂ ਨੇ ਕਪੂਰਥਲਾ ਦੇ ਪੁਰਾਣੇ ਰਾਜਾਂ ਦੇ ਨਿਊਕਲੀਅਸ ਬਣਾਇਆ ਸੀ। ਇਸ ਮਿਸਲ ਦੀ ਤਾਕਤ ਤਿੰਨ ਹਜ਼ਾਰ ਘੋੜਸਵਾਰ ਮੰਨੀ ਜਾਂਦੀ ਹੈ। ਅੱਗੇ ਆਉਂਦੀ ਹੈ ਜੀ ਸ਼ੁਕਰ ਚੱਕੀਆ ਮਿਸਲ। ਇਸ ਮਿਸਲ ਦੀ ਸਥਾਪਨਾ ਲਗਭਗ ਸਤਾਰਾਂ ਸੌ ਇਕਵੰਜਾ ਈਸਵੀ ਦੇ ਵਿੱਚ ਚੜ੍ਹਤ ਸਿੰਘ ਦੁਆਰਾ ਕੀਤੀ ਗਈ ਸੀ, ਜਿਸ ਦੇ ਬਜ਼ੁਰਗ ਗੁਜਰਾਂਵਾਲਾ ਨੇੜੇ ਸ਼ੁਕਰ ਚੱਕ ਪਿੰਡ ਵਿੱਚ ਰਹਿੰਦੇ ਸਨ। ਇਸੇ ਕਰਕੇ ਇਸ ਮਿਸਲ ਨੂੰ ਸ਼ੁਕਰ ਚੱਕੀਆ ਕਿਹਾ ਜਾਣ ਲੱਗਾ। MaharajaRanjitSingh ਦੇ ਪਿਤਾ ਸਰਦਾਰ ਮਹਾ ਸਿੰਘ ਦੇ ਸਮੇਂ ਇਸ ਮਿਸਲ ਦੀ ਲੜਾਕੂ ਤਾਕਤ ਪੰਜ ਹਜ਼ਾਰ ਘੋੜਸਵਾਰ ਸੀ। ਅਗਲੀ ਮਿਸਲ ਆਉਂਦੀ ਹੈ ਜੀ ਨਕਈ ਮਿਸਲ। ਇਸ ਮਿਸਲ ਦਾ ਮੋਢੀ ਸਰਦਾਰ ਹੀਰਾ ਸਿੰਘ ਸੀ, ਇਹ ਮਿਸਲ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਹੋਂਦ ਵਿੱਚ ਆਈ ਸੀ। ਹੀਰਾ ਸਿੰਘ ਲਾਹੌਰ ਜ਼ਿਲ੍ਹੇ ਦੀ ਮੌਜੂਦਾ ਚੂਨੀਆਂ ਤਹਿਸੀਲ ਦੇ ਪਰਗਨਾ ਫਰੀਦਾਬਾਦ ਦਾ ਵਸਨੀਕ ਸੀ। ਇਸ ਜ਼ਮੀਨ ਨੂੰ ਨੱਕਾ ਸ਼ਹੀਦ ਹੋਏ ਸਨ, ਇਸੇ ਕਰਕੇ ਇਸ ਮਿਸਲ ਨੂੰ ਸ਼ਹੀਦ ਮਿਸਲ ਕਿਹਾ ਜਾਣ ਲੱਗਾ। ਗੁਰੂ ਗੋਬਿੰਦ ਸਿੰਘ ਜੀ ਦਾ ਅਕਾਲੀ ਖਾਲਸਾ ਜਾਂ ਨਿਹੰਗ ਖਾਲਸਾ ਇਸ ਮਿਸਲ ਦਾ ਕੇਂਦਰ ਬਣਿਆ ਹੋਇਆ ਸੀ। ਉਹ ਨੀਲੇ ਬਾਣੇ ਪਾ ਕੇ ਰੱਖਦੇ ਸਨ। ਇਸ ਮਿਸਲ ਨੇ ਸਤਲੁਜ ਦਰਿਆ ਦੇ ਪੱਛਮ ਵੱਲ ਦੇ ਇਲਾਕਿਆਂ ਉੱਤੇ ਕਬਜ਼ਾ ਕੀਤਾ ਹੋਇਆ ਸੀ। ਉਹਨਾਂ ਦੀ ਲੜਾਈ ਦੀ ਤਾਕਤ ਦੋ ਹਜ਼ਾਰ ਘੋੜਸਵਾਰ ਦੱਸੀ ਜਾਂਦੀ ਹੈ। ਅਗਲੀ ਮਿਸਲ ਆਉਂਦੀ ਹੈ ਜੀ ਫੈਜ਼ਲਪੁਰੀਆ ਮਿਸਲ। ਇਸ ਮਿਸਲ ਦਾ ਮੋਢੀ ਨਵਾਬ ਕਪੂਰ ਸਿੰਘ ਸਭ ਤੋਂ ਪਹਿਲਾਂ ਬਹਾਦਰ ਦੀ ਫੌਜ ਵਿੱਚ ਭਰਤੀ ਹੋਏ ਸਨ। ਉਹ ਆਪਣੇ ਸਮਰਪਣ, ਸੇਵਾ ਅਤੇ ਬਹਾਦਰੀ ਦੇ ਕਾਰਨ ਸਰਦਾਰੀ ਤੱਕ ਪਹੁੰਚੇ। ਕਪੂਰ ਸਿੰਘ ਇੱਕ ਨਿਡਰ ਸਿਪਾਹੀ ਹੋਣ ਦੇ ਨਾਲ-ਨਾਲ ਇੱਕ ਤੇਜ਼ ਬੁੱਧੀ ਅਤੇ ਦੂਰ ਦ੍ਰਿਸ਼ਟੀ ਵਾਲਾ ਜਰਨੈਲ ਵੀ ਸੀ। ਉਹਨਾਂ ਦੀ ਆਪਣੀ ਮਿਸਲ ਦੇ ਬੰਦਿਆਂ ਨੇ ਉਸ ਨੂੰ ਨਵਾਬ ਦੀ ਉਪਾਧੀ ਦਿੱਤੀ ਅਤੇ ਉਹ ਇਸ ਉਪਾਧੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਏ। ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਫੈਜ਼ਲਪੁਰ ਦਾ ਰਹਿਣ ਵਾਲਾ ਸੀ। ਇਸ ਕਾਰਨ ਉਹਨਾਂ ਦੀ ਮਿਸਲ ਇਸ ਨਾਂ ਦੇ ਨਾਲ ਮਸ਼ਹੂਰ ਹੋਈ। ਇਸ ਮਿਸਲ ਦੇ ਇਲਾਕੇ ਸਤਲੁਜ ਦਰਿਆ ਦੇ ਦੋਵੇਂ ਪਾਸੇ ਪੈਂਦੇ ਸਨ। ਇਸ ਦੀ ਲੜਾਈ ਦੀ ਤਾਕਤ ਢਾਈ ਹਜ਼ਾਰ ਸੀ। sikh misls da itihas ਸਿਰਫ ਯੁੱਧਾਂ ਅਤੇ ਸ਼ਾਸਨਾਂ ਤੱਕ ਸੀਮਿਤ ਨਹੀਂ, ਸਗੋਂ ਇਹ ਧਾਰਮਿਕ ਏਕਤਾ, ਸਮਾਜਿਕ ਨਿਆਂ ਅਤੇ ਸਾਡੇ ਸੰਘਰਸ਼ ਦੀ ਮਿਸਾਲ ਹੈ। ਇਹ ਮਿਸਾਲ ਹੀ ਸਨ ਜਿਨ੍ਹਾਂ ਨੇ ਅਠਾਰ੍ਹਵੀਂ ਸਦੀ ਦੇ ਸੰਕਟਕਾਲੀਨ ਦੌਰ ਦੇ ਵਿੱਚ ਸਿੱਖ ਧਰਮ ਨੂੰ ਬਚਾਇਆ ਅਤੇ ਇੱਕ ਸ਼ਕਤੀਸ਼ਾਲੀ ਸਾਮਰਾਜ ਦੀ ਨੀਂਹ ਰੱਖੀ। ਅੱਜ ਵੀ ਇਹਨਾਂ ਦੀਆਂ ਸੂਰਬੀਰਤਾਂ ਅਤੇ ਨੇਤਾਵਾਂ ਦੀਆਂ ਕਹਾਣੀਆਂ ਪੰਜਾਬੀ ਸੱਭਿਆਚਾਰ ਦਾ ਅਟੁੱਟ ਹਿੱਸਾ ਹਨ। ਅੱਜ ਦੇ ਸਮੇਂ ਦੇ ਵਿੱਚ ਜਥੇਬੰਦੀਆਂ ਨੂੰ ਮਿਸਲਾਂ ਦੀ ਸੇਧ ਲੈ ਕੇ ਇਕਜੁੱਟ ਹੋ ਕੇ ਪੰਥਕ ਰਾਜਨੀਤੀ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਹੈ। ਜੇ ਚੰਗਾ ਲੱਗਿਆ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਅਤੇ ਵੱਖ-ਵੱਖ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤਾਂ ਕਿ ਸਾਡੇ ਬਜ਼ੁਰਗਾਂ ਦੀਆਂ, ਸਾਡੇ ਮਿਸਲਾਂ ਦੀਆਂ ਜਿਹੜੀਆਂ ਇਤਿਹਾਸ ਗਾਥਾਵਾਂ ਨੇ, ਬਾਤਾਂ ਨੇ, ਉਹ ਬੱਚੇ ਬੱਚੇ ਤੱਕ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।